ਪਹਿਲੇ ਅਸੀਂ ਛੇ ਮਹੀਨੇ ਉਹਨਾਂ ਕਿਸਾਨਾਂ ਨੂੰ ਹੀ ਇਹ ਚੀਜ਼ਾਂ ਦੇਵਾਂਗੇ ਜਿਹੜੀ ਪੰਜ ਕਿੱਲੇ ਤੱਕ ਦੇ ਜਿਨ੍ਹਾਂ ਦੀ ਖੇਤੀ ਕਰ ਰਹੇ ਆ। ਜਿੱਦਾਂ ਇਹ ਮਸ਼ੀਨ ਆ, ਇਹਦੇ ਨਾਲ ਹਰ ਇੱਕ ਤਰ੍ਹਾਂ ਦਾ ਬੀਜ ਬੀਜਿਆ ਜਾ ਸਕਦਾ ਵਾ। ਇਹ ਬੈੱਡ ਪਲਾਂਟਰ ਆ, ਇਹਦੇ ਨਾਲ ਅਸੀਂ ਜਿਹੜੀਆਂ ਬੀਜ ਵਾਲੀਆਂ ਕੋਈ ਵੀ ਫਸਲਾਂ, ਮੱਕੀ, ਸਰ੍ਹੋਂ, ਭਿੰਡੀਆਂ, ਮਟਰ, ਜੋ ਵੀ ਚੀਜ਼ਾਂ ਇਹਦੇ ਨਾਲ ਬੀਜ ਵਾਲੀਆਂ ਫਸਲਾਂ, ਉਹਦੇ ਨਾਲ ਉਹਦੇ ਰੂਲੇ ਚੇਂਜ ਕਰਕੇ ਤੇ ਅਸੀਂ ਉਹਨਾਂ ਦੀ ਬਿਜਾਈ ਕਰ ਸਕਦੇ ਹਾਂ।
ਤੀਹ ਤੋਂ ਪੈਂਤੀ ਫਸਲਾਂ ਤੱਕ ਜਿਹੜੀ ਬਿਜਾਈ ਹੋਣ ਵਾਲੀ ਇੱਕ ਸਪੈਸ਼ਲ ਮਸ਼ੀਨ ਜਿਹੜੀ ਹੈ ਉਹ ਵੀ ਲਿਆਂਦੀ ਗਈ ਹੈ ਤੇ ਆ ਵੀ ਤੁਹਾਨੂੰ ਦਿਖਾ ਦੇਣਾ, ਕਿਉਂਕਿ ਸਾਂਝੀ ਖੇਤੀ ਦਾ ਮਕਸਦ ਇਹ ਮਕਸਦ ਛੋਟੇ ਕਿਸਾਨਾਂ ਨੂੰ ਕਿਤੇ ਨਾ ਕਿਤੇ ਫਾਇਦਾ ਪਹੁੰਚਾਉਣਾ ਹੈਗਾ, ਤਾਂ ਇਹਨਾਂ ਹੁਣ ਮਸ਼ੀਨਾਂ ਦੇ ਜ਼ਰੀਏ ਛੋਟੇ ਕਿਸਾਨ ਜਿਹੜੇ ਆ ਖੇਤੀ ਕਰਨਗੇ।
ਕਿ ਛੋਟੀ ਕਿਸਾਨੀ ਦੀ ਪ੍ਰਬੰਧਕ ਕਮੇਟੀ ਚਲਾਊਗੀ, ਜਿਹਨੂੰ ਲੋੜ ਆ ਉਹਦਾ ਖਰਚਾ ਜਿੰਨਾ ਕੁ ਸਿਰਫ ਟਰੈਕਟਰ ਦਾ, ਮਸ਼ੀਨਰੀ ਦਾ, ਇਹਨਾਂ ਦਾ ਕੋਈ ਖਰਚਾ ਨਹੀਂ, ਸਿਰਫ ਜਿਹੜਾ ਜਾਣਾ ਵਾਹੁਣ ਤੇ ਜਾਂ ਜਿਹੜੇ ਕਿਸੇ ਕਿਸਾਨ ਲੈਣਗੇ ਉਹਦਾ ਕਿੰਨਾ ਕੁ ਖਰਚਾ ਹੈ। ਬਹੁਤ ਵੱਡਾ ਉਪਰਾਲਾ।
ਉਸ ਕਮੇਟੀ ਨੇ ਇੱਕ ਡਰਾਈਵਰ ਰੱਖਿਆ ਵਾ ਜਿਹਨੇ ਸਾਰੇ ਸੰਦਾਂ ਦੀ ਖੇਤੀ ਕਰਨੀ ਆ ਪੂਰੇ ਪਿੰਡ ਦੇ ਵਿੱਚ, ਸਿਰਫ ਉਹਦੇ ਖਰਚੇ ਪੂਰੇ ਕਰਨ ਵਾਸਤੇ ਆ, ਉੱਦਾਂ ਦੀ ਕੋਈ ਲਾਗਤ ਨਹੀਂ ਆ। ਸਾਡੇ ਵੱਲੋਂ Khalsa Aid ਵੱਲੋਂ ਜਿਹੜਾ ਇਹ ਫ੍ਰੀ ਸਾਰਾ ਸਮਾਨ ਇਸ ਪਿੰਡ ਨੂੰ ਦਿੱਤਾ ਜਾਣਾ। ਇਹ ਸਾਡੇ ਨਾਲ ਪੰਜਾਹ ਕਿਸਾਨ ਜਿਹੜੇ ਆ ਇਹਦੇ ਨਾਲ ਐਡ ਹੋ ਗਏ ਸਾਡੇ ਨਾਲ, ਉਹ ਬਹੁਤ ਖੁਸ਼ ਆ ਵੀ ਅਸੀਂ ਇਹ ਚੀਜ਼ਾਂ ਜਿਹੜੀਆਂ ਨਹੀਂ ਸੀ ਵਰਤੀਆਂ, ਨਾ ਅਸੀਂ ਆਉਣ ਵਾਲੇ ਸਮੇਂ 'ਚ ਕਿਤੇ ਵਰਤ ਸਕਦੇ ਸਾਂ।
ਤੁਸੀਂ ਦੇਖ ਰਹੇ ਹੋ ਰੋਜ਼ਾਨਾ Spokesman. Khalsa Aid ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ ਆਪਣੀ ਸਮਾਜ ਸੇਵਾ ਨੂੰ ਲੈ ਕੇ, ਮਾਨਵਤਾ ਦੀ ਭਲਾਈ ਦੀ ਲੈ ਕੇ। Khalsa Aid ਬੜੇ ਲੰਬੇ ਸਮੇਂ ਤੋਂ ਕੰਮ ਕਰਦੀ ਆ ਰਹੀ ਹੈ। ਇੱਕ ਵੱਡਾ ਉਪਰਾਲਾ ਪੰਜਾਬ ਦੇ ਵਿੱਚ ਸ਼ੁਰੂ ਕੀਤਾ ਗਿਆ, ਉਹ ਪਾਇਲਟ ਪ੍ਰੋਜੈਕਟ ਹੈਗਾ ਸਾਂਝੀ ਖੇਤੀ ਦਾ, ਜਿਹਦੀ ਸ਼ੁਰੂਆਤ ਬਠਿੰਡਾ ਜ਼ਿਲ੍ਹੇ ਦੇ ਪਿੰਡ ਮੰਡੀ ਖੁਰਦ ਤੋਂ ਕੀਤੀ ਗਈ ਹੈ। ਇੱਥੇ ਪੰਜ ਕਿੱਲੇ ਜਿਨ੍ਹਾਂ ਕਿਸਾਨਾਂ ਕੋਲ ਜ਼ਮੀਨ ਹੈਗੀ ਹੈ ਉਹਨਾਂ ਵਾਸਤੇ ਇੱਕ ਸਾਂਝੀ ਖੇਤੀ ਪ੍ਰੋਜੈਕਟ ਲੈ ਕੇ ਆਂਦਾ ਗਿਆ, ਜਿਹਦੇ ਤਹਿਤ ਬਹੁਤ ਘੱਟ ਯਾਨੀ ਨੋ ਪ੍ਰੋਫਿਟ ਨੋ ਲਾਸ ਦੇ ਉੱਤੇ ਜਿਹੜੀ ਮਸ਼ੀਨਰੀ ਹੈ ਉਹ ਕਿਸਾਨਾਂ ਨੂੰ ਮੁਹੱਈਆ ਕਰਵਾਈ ਜਾਊਗੀ। ਜਿਹੜੇ ਕਿਸਾਨ ਆਰਥਿਕ ਤੌਰ ਤੇ ਕਮਜ਼ੋਰ ਹੈਗੇ ਆ ਤਾਂ ਉਹਨਾਂ ਵਾਸਤੇ ਖਾਸ ਤੌਰ ਦੇ ਉੱਤੇ Khalsa Aid ਦਾ ਇੱਕ ਵੱਡਾ ਉਪਰਾਲਾ ਹੈ ਕਿ ਪਾਇਲਟ ਪ੍ਰੋਜੈਕਟ ਜਿਹੜਾ ਹੈਗਾ ਉਹਦੇ ਅਧੀਨ ਇਹ ਜਿਹੜੀ ਮਸ਼ੀਨਰੀ ਹੈਗੀ ਹੈ ਕਿਸਾਨਾਂ ਨੂੰ ਸਾਂਝੀ ਖੇਤੀ ਜਿਹੜਾ ਪ੍ਰੋਜੈਕਟ ਹੈ ਉਹਦੇ ਤਹਿਤ ਇਹ ਮਸ਼ੀਨਰੀ ਜਿਹੜੀ ਕਿਸਾਨਾਂ ਨੂੰ ਦਿੱਤੀ ਜਾਣੀ ਹੈ। ਇਸ ਵਕਤ ਮੰਡੀ ਖੁਰਦ ਦੇ ਵਿੱਚ ਅਸੀਂ ਹੈਗੇ ਹਾਂ। ਤਾਂ ਇੱਕ ਜਿਹੜੀ Khalsa Aid ਦੀ ਗੱਲ ਕਰ ਰਹੀ ਹੈ, ਪਿਛਲੇ ਲੰਬੇ ਸਮੇਂ ਤੋਂ ਜੇ ਪੂਰੇ ਵਿਸ਼ਵ ਭਰ ਦੇ ਵਿੱਚ ਅਸੀਂ Khalsa Aid ਦੀਆਂ ਸੁਣਦੇ ਹਾਂ। Khalsa Aid ਚਾਹੇ ਰਾਹਤ ਕਾਰਜ ਹੋਣ ਜਾਂ ਚਾਹੇ ਕਿਸਾਨੀ ਮੋਰਚਾ ਲੱਗਾ ਹੋਵੇ, ਇਸ ਤੋਂ ਇਲਾਵਾ ਜਿੱਥੇ ਜਿੱਥੇ ਵੀ ਲੋੜ ਪੈਂਦੀ ਹੈ ਉੱਥੇ ਉੱਥੇ Khalsa Aid ਵੱਲੋਂ ਜਿਹੜੇ ਹੈ ਇਹ ਸਮਾਜ ਸੇਵਾ ਦੇ ਵੱਡੇ ਉਪਰਾਲੇ, ਮਾਨਵਤਾ ਦੀ ਭਲਾਈ ਦੇ ਉਪਰਾਲੇ ਕਹਿ ਦਈਏ ਜਾਂ ਕਿਤੇ ਵੀ ਕੋਈ ਆਫਤ ਆਉਂਦੀ ਹੈ ਤਾਂ ਉੱਥੇ ਹਰ ਤਰੀਕੇ ਦੇ ਕਦਮ ਜਿਹੜੇ ਆ ਉਹ ਚੁੱਕੇ ਜਾਂਦੇ ਆ। ਤਾਂ ਇਹ ਸਾਰੀ ਮਸ਼ੀਨਰੀ ਹੈਗੀ ਤਾਂ ਪੂਰੀ ਟੀਮ ਵੀ ਹੈਗੀ, ਕਿਸਾਨ ਆਗੂ ਵੀ ਇੱਥੇ ਮੌਜੂਦ ਹੈਗੇ ਨੇ। ਤਾਂ ਪਹਿਲਾਂ ਮਸ਼ੀਨਰੀ ਤੁਹਾਨੂੰ ਦਿਖਾ ਦਿੰਦੇ, ਜਿਹੜੀ ਮਸ਼ੀਨਰੀ ਇਹ ਹੈਗੀ ਹੈ Khalsa Aid ਦਾ ਖਾਸ ਉਪਰਾਲਾ ਹੈ ਕਿ ਹੁਣ ਇਹ ਮਸ਼ੀਨਰੀ ਮੰਡੀ ਖੁਰਦ ਖੁਰਦ ਦੇ ਵਿੱਚ ਜਿਹੜਾ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਤਾਂ ਇਹ ਮਸ਼ੀਨਰੀ ਕਿਸਾਨਾਂ ਤੱਕ ਪਹੁੰਚਾਈ ਜਾਣੀ ਹੈ, ਉਹਨਾਂ ਨੂੰ ਦਿੱਤੀ ਜਾਣੀ ਹੈ। ਕਮੇਟੀ ਬਣ ਚੁੱਕੀ ਹੈ ਇਸ ਪਿੰਡ ਦੇ ਵਿੱਚ, ਜਿਨ੍ਹਾਂ ਨੂੰ ਪੰਜ ਕਿੱਲੇ ਜਿਹੜੇ ਕਿਸਾਨਾਂ ਕੋਲ ਜ਼ਮੀਨ ਹੈਗੀ ਹੈ ਪੰਜ ਕਿੱਲੇ ਤੋਂ ਘੱਟ ਹੈ ਉਹਨਾਂ ਨੂੰ ਇਹ ਮਸ਼ੀਨਰੀ ਮੁਹੱਈਆ ਕਰਾਣੀ ਹੈ। ਤੇ ਇਹਦੇ ਵਿੱਚ ਤੀਹ ਤੋਂ ਪੈਂਤੀ ਫਸਲਾਂ ਤੱਕ ਜਿਹੜੀ ਬਿਜਾਈ ਹੋਣ ਵਾਲੀ ਇੱਕ ਸਪੈਸ਼ਲ ਮਸ਼ੀਨ ਜਿਹੜੀ ਹੈ ਉਹ ਵੀ ਲਿਆਂਦੀ ਗਈ ਹੈ ਤੇ ਆ ਵੀ ਤੁਹਾਨੂੰ ਦਿਖਾ ਦੇਣਾ, ਕਿਉਂਕਿ ਸਾਂਝੀ ਖੇਤੀ ਦਾ ਮਕਸਦ ਇਹ ਮਕਸਦ ਛੋਟੇ ਕਿਸਾਨਾਂ ਨੂੰ ਕਿਤੇ ਨਾ ਕਿਤੇ ਫਾਇਦਾ ਪਹੁੰਚਾਉਣਾ ਹੈਗਾ, ਤਾਂ ਇਹਨਾਂ ਹੁਣ ਮਸ਼ੀਨਾਂ ਦੇ ਜ਼ਰੀਏ ਛੋਟੇ ਕਿਸਾਨ ਜਿਹੜੇ ਆ ਖੇਤੀ ਕਰਨਗੇ। ਤਾਂ ਸਭ ਤੋਂ ਪਹਿਲਾਂ ਸਾਡੇ ਨਾਲ ਜਿਹੜੇ ਇੱਥੋਂ ਦੇ ਕਿਸਾਨ ਹੈਗੇ ਆ, ਉਹਨਾਂ ਨਾਲ ਵੀ ਗੱਲ ਕਰਾਂਗੇ, ਪਰ ਜਿਹੜੇ ਦਵਿੰਦਰ ਸਿੰਘ ਜਿਹੜੇ Khalsa Aid ਦੇ ਹੈੱਡ ਨੇ, ਉਹਨਾਂ ਨਾਲ ਗੱਲ ਕਰਦੇ ਹਾਂ, ਕਿਉਂਕਿ ਇਹ ਵੱਡਾ ਉਪਰਾਲਾ ਹੈਗਾ ਜਿਹੜਾ Khalsa Aid ਪੂਰੇ ਵਿਸ਼ਵ ਭਰ ਚ ਮਸ਼ਹੂਰ ਹੈ ਜੀ, ਪੂਰੀ ਦੁਨੀਆ ਦੇ ਵਿੱਚ ਤੁਸੀਂ ਕੰਮ ਕਰਦੀ ਹੈ ਤੁਹਾਡੀ ਟੀਮਾਂ। ਇਹ ਪਾਇਲਟ ਪ੍ਰੋਜੈਕਟ ਹੈ ਹੈ ਕੀ ਕੀ ਕਹਿਣਾ ਚਾਹੋਗੇ?
ਇਹ ਅਸੀਂ ਪਹਿਲਾ ਪ੍ਰੋਜੈਕਟ ਸ਼ੁਰੂ ਕੀਤਾ ਸਾਂਝੀ ਖੇਤੀ।
ਅੱਛਾ ਜੀ।
ਇਹ ਸਾਂਝੀ ਖੇਤੀ ਕਿਸਾਨਾਂ ਲਈ ਤੇ Khalsa Aid ਹਰ ਟਾਈਮ ਕੰਮ ਕਰਨ ਨੂੰ ਤਿਆਰ ਹੈ। ਜਿੱਥੇ ਵੀ ਕਿਤੇ ਕੁਦਰਤੀ ਆਫਤ ਆਉਂਦੀ ਹੈ ਜਾਂ ਹੜ੍ਹ ਆਉਂਦੇ ਆ ਜਾਂ ਕਿਤੇ ਵੀ ਕੋਈ ਚੀਜ਼ ਆਉਂਦੀ ਆ, ਇਹ ਸਾਡਾ Khalsa Aid ਦਾ ਪਹਿਲਾ ਪ੍ਰੋਜੈਕਟ ਹੋਊਗਾ ਪਿੰਡ ਮੰਡੀ ਖੁਰਦ ਦੇ ਵਿੱਚ, ਜਿਹੜਾ ਸਾਂਝੀ ਖੇਤੀ ਦੇ ਨਾਂ ਤੇ ਸ਼ੁਰੂ ਕੀਤਾ ਜਾ ਰਿਹਾ। ਇੱਥੇ ਅਸੀਂ ਇਸ ਪਿੰਡ ਨੂੰ ਇੱਕ ਟਰੈਕਟਰ ਤੇ ਨਾਲ ਉਹਦੇ ਵਾਹੀਯੋਗ ਜਿੰਨੀਆਂ ਵੀ ਮਸ਼ੀਨਰੀ ਆ, ਉਹ ਅਸੀਂ ਦੇ ਰਹੇ ਹਾਂ, ਤਾਂ ਕਿ ਜਿਹੜੀ ਆ ਛੋਟੇ ਜ਼ਿਮੀਂਦਾਰਾਂ ਦੀ ਘੱਟ ਲਾਗਤ ਦੇ ਵਿੱਚ ਉਹ ਜਿਹੜੀ ਫਸਲ ਦੀ ਬਿਜਾਈ ਟਾਈਮ ਟੂ ਟਾਈਮ ਹੋ ਸਕੇ। ਜਿੱਥੇ ਛੋਟੇ ਜ਼ਿਮੀਂਦਾਰਾਂ ਦੀ ਜਿਹੜੀ ਹੁਣ ਮਹਿੰਗੇ ਸੰਦ ਪਹੁੰਚ ਤੋਂ ਬਾਹਰ ਹੋ ਰਹੇ ਸੀ, ਉਹ ਦੁਬਾਰਾ ਇਹਨਾਂ ਚੀਜ਼ਾਂ ਦੀ ਖੇਤੀ ਕਰ ਸਕਣ।
ਅੱਛਾ, ਜਿਹੜੀ ਕਮੇਟੀ ਇੱਥੇ ਬਣਾਈ ਹੈ ਉਹਦਾ ਕੰਮ ਕੀ ਹੈਗਾ ਤੇ ਕਿਹੜੇ ਕਿਸਾਨਾਂ ਨੂੰ ਦਿੱਤੀ ਜਾਊਗੀ? ਕ੍ਰਾਈਟੇਰੀਆ ਕੀ ਬਣਾਇਆ ਗਿਆ ਵੀ ਇਹ ਕਿਸਾਨ ਕੋਲੇ ਮਸ਼ੀਨਰੀ ਜਾਊਗੀ?
ਜਿਹੜੀ ਕਮੇਟੀ ਇੱਥੇ ਬਣਾਈ ਆ, ਉਹਨਾਂ ਦਾ ਕੰਮ ਹੈ ਕਿਸਾਨਾਂ ਦੇ ਨਾਲ ਗੱਲਬਾਤ ਕਰਨਾ। ਛੋਟੇ ਜ਼ਿਮੀਂਦਾਰ ਛੋਟੇ ਜ਼ਿਮੀਂਦਾਰ ਜਿਹੜੇ ਪੰਜ ਕਿੱਲੇ ਤੱਕ ਆ, ਅਸੀਂ ਸਟਾਰਟਿੰਗ ਉਹਨਾਂ ਤੋਂ, ਸਾਡਾ ਪਾਇਲਟ ਪ੍ਰੋਜੈਕਟ ਪਹਿਲੇ ਅਸੀਂ ਛੇ ਮਹੀਨੇ ਉਹਨਾਂ ਕਿਸਾਨਾਂ ਨੂੰ ਹੀ ਇਹ ਚੀਜ਼ਾਂ ਦੇਵਾਂਗੇ ਜਿਹੜੀ ਪੰਜ ਕਿੱਲੇ ਤੱਕ ਦੇ ਜਿਨ੍ਹਾਂ ਦੀ ਖੇਤੀ ਕਰ ਰਹੇ ਆ, ਉਹਨਾਂ ਨੂੰ ਅਸੀਂ ਇਹ ਚੀਜ਼ਾਂ ਦੇਵਾਂਗੇ ਸਾਰੀਆਂ। ਜਿੱਦਾਂ ਇਹ ਮਸ਼ੀਨ ਆ, ਇਹਦੇ ਨਾਲ ਹਰ ਇੱਕ ਤਰ੍ਹਾਂ ਦਾ ਬੀਜ ਬੀਜਿਆ ਜਾ ਸਕਦਾ ਵਾ। ਜਿੱਥੇ ਆਪਾਂ ਗੱਲ ਕਰਦੇ ਹਾਂ ਵੀ ਦਿਨੋਂ ਦਿਨ ਪੰਜਾਬ ਪੰਜਾਬ ਦਾ ਪਾਣੀ ਡੂੰਘਾ ਹੁੰਦਾ ਜਾ ਰਿਹਾ, ਜਾਂ ਆਪਾਂ ਪਾਣੀ ਦੀ ਘੱਟ ਵਰਤੋਂ ਕਰੀਏ, ਜੇ ਅਸੀਂ ਬੈੱਡ 'ਤੇ ਫਸਲਾਂ ਲਾਵਾਂਗੇ ਤਾਂ ਉਹਦੇ ਨਾਲ ਪਾਣੀ ਦੀ ਜਿਹੜੀ ਲਾਗਤ ਵੀ ਘਟਦੀ ਆ ਅਤੇ ਜਿਹੜਾ ਉਹਦਾ ਮੁਨਾਫਾ ਵੀ ਜ਼ਿਆਦਾ ਹੁੰਦਾ ਵਾ।
ਅੱਛਾ, ਇਹਦੀ ਸ਼ੁਰੂਆਤ ਇਸ ਪਿੰਡ ਤੋਂ ਕੀਤੀ ਗਈ। ਆਹ ਬੜੀ ਖਾਸ ਮਸ਼ੀਨ ਹੈਗੀ, ਇਹਦੇ ਇਹਦੇ ਵੀ ਸਪੈਸ਼ਲ ਹੈ ਕੋਈ? ਕਿੰਨੇ ਤਰ੍ਹਾਂ ਦੀ ਫਸਲਾਂ ਬੀਜੀ ਜਾਣੀਆਂ ਇਸ ਮਸ਼ੀਨ 'ਤੇ?
ਇਹ ਜਿਹੜੀ ਮਸ਼ੀਨ ਹੈ, ਇਹ ਬੈੱਡ ਪਲਾਂਟਰ ਆ।
ਇੱਕ ਮਿੰਟ ਬਸ, ਇੱਕ ਮਿੰਟ।
ਇਹਦੇ ਨਾਲ ਅਸੀਂ ਜਿਹੜੀਆਂ ਬੀਜ ਵਾਲੀਆਂ ਕੋਈ ਵੀ ਫਸਲਾਂ, ਮੱਕੀ, ਸਰ੍ਹੋਂ, ਭਿੰਡੀਆਂ, ਮਟਰ, ਜੋ ਵੀ ਚੀਜ਼ਾਂ ਇਹਦੇ ਨਾਲ ਬੀਜ ਵਾਲੀਆਂ ਫਸਲਾਂ, ਉਹਦੇ ਨਾਲ ਉਹਦੇ ਰੂਲੇ ਚੇਂਜ ਕਰਕੇ ਅਤੇ ਅਸੀਂ ਉਹਨਾਂ ਦੀ ਬਿਜਾਈ ਕਰ ਸਕਦੇ ਹਾਂ।
ਤੇ ਇਹਦੀ ਕੋਈ ਅਮਾਉਂਟ ਵੀ ਰੱਖੀ ਗਈ ਹੈ ਵੀ ਫਾਰਮਰ ਜੇ ਪੰਜ ਕਿੱਲੇ ਤੋਂ ਘੱਟ ਵਾਲਾ ਜਾਂ ਪੰਜ ਕਿੱਲੇ ਲੋ, ਕਿੰਨੇ ਪੈਸੇ ਉੱਤੋਂ ਲਿੱਤੇ ਜਾਣੇ?
ਇਹਦਾ ਇਕੱਲੀ ਮਸ਼ੀਨ ਦਾ ਰੇਟ ਨਹੀਂ ਗਾ, ਸਿਰਫ ਉੱਕਾ ਪੁੱਕਾ ਇਹਦਾ ਇੱਕ ਜਿਹੜਾ ਬਹੁਤ ਹੀ ਘੱਟ ਰੇਟ ਆ। ਉਹਦੇ ਵਾਸਤੇ ਜਿਹੜਾ ਇਹਦਾ ਖਰਚਾ ਕਵਰ ਕਰਨਾ, ਕਿਉਂਕਿ ਜਿਹੜੇ ਡਰਾਈਵਰ ਨੇ ਖੇਤੀ ਇਹਨੂੰ ਰੱਖਿਆ ਇਸ ਕੰਮ ਲਈ, ਉਸ ਕਮੇਟੀ ਨੇ ਇੱਕ ਡਰਾਈਵਰ ਰੱਖਿਆ ਵਾ ਜਿਹਨੇ ਸਾਰੇ ਸੰਦਾਂ ਦੀ ਖੇਤੀ ਕਰਨੀ ਆ ਪੂਰੇ ਪਿੰਡ ਦੇ ਵਿੱਚ, ਸਿਰਫ ਉਹਦੇ ਖਰਚੇ ਪੂਰੇ ਕਰਨ ਵਾਸਤੇ ਆ, ਉੱਦਾਂ ਦੀ ਕੋਈ ਲਾਗਤ ਨਹੀਂ ਆ। ਸਾਡੇ ਵੱਲੋਂ Khalsa Aid ਵੱਲੋਂ ਜਿਹੜਾ ਇਹ ਫ੍ਰੀ ਸਾਰਾ ਸਮਾਨ ਇਸ ਪਿੰਡ ਨੂੰ ਦਿੱਤਾ ਜਾਣਾ।
ਇਹ ਇਹ ਜਿਹੜਾ ਅੱਗੇ ਪ੍ਰੋਜੈਕਟ ਵਧੂ, ਉਹ ਵੀ ਹੋਰ ਵੀ ਅੱਗੇ ਜਾਓਗੇ ਪਿੰਡਾਂ 'ਚ?
ਹਾਂਜੀ, ਅਸੀਂ ਪਹਿਲਾਂ ਇਹਦੇ ਛੇ ਮਹੀਨੇ ਦਾ ਰਿਜ਼ਲਟ ਦੇਖਾਂਗੇ ਕੀ ਨਿਕਲਦਾ ਵਾ। ਕੁਛ ਇਹਦੇ 'ਚ ਕਮੀਆਂ ਪੇਸ਼ੀਆਂ ਜੇ ਰਹਿ ਜਾਂਦੀਆਂ ਤੇ ਅਸੀਂ ਉਹਨਾਂ ਨੂੰ ਸੁਧਾਰ ਕਰਕੇ ਆਉਣ ਵਾਲੇ ਅਗਲੇ ਛੇ ਮਹੀਨਿਆਂ ਤੋਂ ਬਾਅਦ ਅਸੀਂ ਪੰਜਾਬ ਦੇ ਬਾਕੀ ਸ਼ਹਿਰਾਂ 'ਚ ਵੀ ਜਾਵਾਂਗੇ।
ਕਾਕਾ ਸਿੰਘ ਜੀ, ਕੀ ਕਹਿਣਾ ਚਾਹੋਗੇ? ਕਿਸਾਨਾਂ ਲਈ ਵੱਡਾ ਉਪਰਾਲਾ ਸਾਂਝੀ ਖੇਤੀ ਪ੍ਰੋਜੈਕਟ Khalsa Aid ਵੱਲੋਂ ਲਾਂਚ ਕੀਤਾ ਗਿਆ, ਕੀ ਕਹਿਣਾ ਚਾਹੋਗੇ? ਕਿੰਨੀ ਕੁ ਦੀ ਜ਼ਰੂਰਤ ਸੀਗੀ ਇਸ ਚੀਜ਼ ਦੀ?
ਪਹਿਲੀ ਗੱਲ ਤਾਂ ਵੈਸੇ ਦੋਨੇ ਫੋਰਮ ਵੱਲੋਂ, ਖਾਸ ਕਰਕੇ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਵੱਲੋਂ ਜੋ ਇਹ ਉਪਰਾਲਾ ਹੈ, ਅਸੀਂ ਲੰਮੇ ਸਮੇਂ ਤੋਂ ਇਹ ਮੰਗ ਸਰਕਾਰਾਂ ਤੋਂ ਕਰਦੇ ਆ ਰਹੇ ਹਾਂ ਕਿ ਜਿਹੜੀ ਸਾਡੀ ਛੋਟੀ ਕਿਸਾਨੀ ਹੈ, ਛੋਟੀ ਕਿਸਾਨੀ ਦੀਆਂ ਸਮੱਸਿਆਵਾਂ ਹੈਗੀਆਂ ਹੈ, ਨਾ ਉਹ ਕਿਰਾਏ ਤੇ ਲੈ ਸਕਦਾ ਤੇ ਨਾ ਉਹਨੂੰ ਜਦੋਂ ਮੌਕਾ ਹੈ ਸਮੇਂ ਦੇ ਵਿੱਚ ਉਹ ਟਰੈਕਟਰ ਉਦੋਂ ਮਿਲਦਾ। ਅੱਜ ਜਿਹੜਾ ਸਾਡਾ ਇਹ ਬਲਾਕ ਦੇ ਵਿੱਚ ਪੈਂਦਾ ਪਿੰਡ ਖੁਰਦ ਮੰਡੀ, ਇਹਦੇ ਜਿਹੜੇ ਉਪਰਾਲਾ ਹੈ Khalsa Aid ਵੱਲੋਂ, ਚਾਹੇ ਸਾਡੇ ਕਿਤੇ ਮੋਰਚਾ ਲੱਗਿਆ ਹੋਵੇ, ਚਾਹੇ ਕਿਤੇ ਅੱਗ ਲੱਗੀ ਹੋਵੇ, ਚਾਹੇ ਕਿਤੇ ਹੜ੍ਹ ਸੋਕਾ ਹੋਵੇ, ਤਾਂ ਇਹ ਮੂਹਰੇ ਯੋਗਦਾਨ ਪਾਉਂਦੇ ਨੇ। ਤਾਂ ਅੱਜ ਵੀ ਇਹਨਾਂ ਨੇ ਜਿਹੜਾ ਖੇਤੀ ਨਾਲ ਸੰਬੰਧਿਤ ਸੰਦਾਂ ਦਾ ਤੇ ਟਰੈਕਟਰ ਦੇ ਕੇ ਛੋਟੀ ਕਿਸਾਨੀ ਦਾ ਉਪਰਾਲਾ ਕੀਤਾ ਹੈ, ਮੈਨੂੰ ਲੱਗਦਾ ਬਹੁਤ ਸ਼ਲਾਘਾਯੋਗ ਹੈ। ਤਾਂ ਅਸੀਂ ਜਿਹੜੀ ਸਾਡੇ ਤੇ ਛੇ ਮਹੀਨਿਆਂ ਤੋਂ ਮਸਲਾ ਉੱਠਦਾ ਹੁੰਦਾ ਵੀ ਕਿਸਾਨ ਪਰਾਲੀ ਨੂੰ ਅੱਗ ਨਾ ਲਾਉਣ, ਅਸੀਂ ਜਿਹੜੇ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਸੀ ਉਹਦੇ ਵਿੱਚ ਵੀ ਇਸ਼ੂ ਸੀਗਾ ਕਿ ਛੋਟੀ ਕਿਸਾਨੀ ਨੂੰ ਪ੍ਰਬੰਧ ਕਰਵਾਵੇ ਸਰਕਾਰ, ਪਰ ਸਰਕਾਰਾਂ ਤਾਂ ਇਸ ਵੱਲ ਨਹੀਂ ਕਰ ਸਕੀਆਂ। ਸਰਕਾਰਾਂ ਤਾਂ ਸਾਡੇ ਤੇ ਪਰਚੀ ਕਰ ਸਕੀਆਂ, ਜੁਰਮਾਨੇ ਪਾ ਸਕੀਆਂ, ਪਰ ਇਹ ਜਿਹੜਾ ਉਪਰਾਲਾ ਕੀਤਾ ਪਿੰਡ ਵੱਲੋਂ ਕਿ ਛੋਟੀ ਕਿਸਾਨੀ ਦੀ ਪ੍ਰਬੰਧ ਕਮੇਟੀ ਚਲਾਊਗੀ, ਜਿਹਨੂੰ ਲੋੜ ਆ ਉਹਦਾ ਖਰਚਾ ਜਿੰਨਾ ਕੁ ਸਿਰਫ ਟਰੈਕਟਰ ਦਾ, ਮਸ਼ੀਨਰੀ ਦਾ, ਇਹਨਾਂ ਦਾ ਕੋਈ ਖਰਚਾ ਨਹੀਂ, ਸਿਰਫ ਜਿਹੜਾ ਜਾਣਾ ਵਾਹੁਣ ਤੇ ਜਾਂ ਜਿਹੜੇ ਕਿਸੇ ਕਿਸਾਨ ਲੈਣਗੇ ਉਹਦਾ ਕਿੰਨਾ ਕੁ ਖਰਚਾ ਹੈ। ਬਹੁਤ ਵੱਡਾ ਉਪਰਾਲਾ। ਅਸੀਂ ਮੈਂ ਤਾਂ ਕਹਿੰਦਾ ਵੀ ਦੇਖੋ, ਹਰੇਕ ਪਿੰਡ ਦੇ ਵਿੱਚ ਸਾਨੂੰ ਪਿੰਡ ਦੇ ਵਿੱਚ ਕਿਸਾਨੀ ਨੂੰ ਇਕੱਠੀ ਹੋ ਕੇ ਛੋਟੀਆਂ ਕਮੇਟੀਆਂ ਬਣਾ ਕੇ ਇਸ ਵੱਲ ਨੂੰ ਤੁਰਨਾ ਚਾਹੀਦਾ ਕਿ ਸਰਕਾਰਾਂ ਵੱਲ ਵੱਧ ਧਿਆਨ ਨਾ ਦਈਏ, ਕਿ ਸਰਕਾਰਾਂ ਨੇ ਤਾਂ ਹਮੇਸ਼ਾ ਵੱਡੇ ਫਾਰਮ ਬਣਾਉਣ ਤੇ ਤੁਰੀ ਹੋਈ ਹੈ, ਅਸੀਂ ਛੋਟੀ ਕਿਸਾਨੀ ਨੂੰ ਬਚਾਉਣ ਤੇ ਤੁਰੇ ਹੋਏ ਹਾਂ। ਇਹ ਜਿਹੜਾ ਉਪਰਾਲਾ ਬਹੁਤ ਸ਼ਲਾਘਾਯੋਗ।
ਬਿਲਕੁਲ ਜੀ, ਇਹ ਇੱਕ ਵੱਡਾ ਉਪਰਾਲਾ ਹੈਗਾ। ਕੀ ਲੱਗਦਾ ਜੀ ਇਹ ਚੀਜ਼ਾਂ ਆਉਣ ਵਾਲੇ ਸਮੇਂ 'ਚ ਹੋਰ ਵੀ ਅੱਗੇ ਹੋਣੀ ਚਾਹੀਦੀ?
ਬਹੁਤ ਵਧੀਆ ਜੀ, ਬਹੁਤ ਵਧੀਆ ਉਪਰਾਲਾ। ਜਿੰਨੀ ਇਹਦੀ ਸ਼ਲਾਘਾ ਕੀਤੀ ਜਾਵੇ ਉਨੀ ਹੀ ਥੋੜ੍ਹੀ ਹੈ। ਇਹ Khalsa Aid ਦਾ ਬਹੁਤ ਵਧੀਆ ਉਪਰਾਲਾ। ਇਹ ਹਰ ਇੱਕ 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 ਤਰ੍ਹਾਂ ਦਾ ਦੀਵਾ ਗਾ, ਇਹ ਦੀਵਾ ਹਰ ਇਹਦੀ ਜਿਹੜੀ ਲੋ ਹੈ, ਇਹ ਦੀਵੇ ਦੀ ਹਰ ਪਿੰਡ ਵਿੱਚ ਜਾਣੀ ਚਾਹੀਦੀ ਆ। ਅਸੀਂ ਆਸ ਕਰਦੇ ਹਾਂ ਕਿ ਇਹ ਬਹੁਤ ਵਧੀਆ ਜਗਤਾਰ ਜੀ ਹੋਰੇ ਸਾਰੀ ਟੀਮ ਆ, ਇਹਨੂੰ ਵਧੀਆ ਢੰਗ ਨਾਲ ਚਲਾਉਣਗੇ ਤੇ ਜਿਹੜਾ Khalsa Aid ਇਹ ਤੋਂ ਉਤਸ਼ਾਹਤ ਹੋ ਕੇ ਹਰ ਪਿੰਡ ਦੇ ਵਿੱਚ ਇਹ ਖੋਲ੍ਹੇ।
ਬਿਲਕੁਲ ਜੀ, ਮਸ਼ੀਨਰੀ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਬੇਹੱਦ ਖਾਸ ਮਸ਼ੀਨਰੀ ਇਹ ਲਿਆਂਦੀ ਗਈ ਹੈ, ਕਿਉਂਕਿ Khalsa Aid ਪੂਰੇ ਵਿਸ਼ਵ ਭਰ ਦੇ ਵਿੱਚ ਮਸ਼ਹੂਰ ਹੈਗੀ, ਪੂਰੀ ਦੁਨੀਆ ਦੇ ਵਿੱਚ ਇਹ ਜਿਹੜਾ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਮਾਨਵਤਾ ਭਲਾਈ ਦੇ ਕੰਮ ਜਿਹੜੇ ਕਰਦੇ ਆ, ਤੇ ਇਹ ਇਹ ਵੀ ਇੱਕ ਵੱਡਾ ਉਪਰਾਲਾ ਹੈਗਾ। ਤੇ ਜਿਹੜੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਇੱਕ ਵੱਡੀ ਮਸ਼ੀਨਰੀ ਦਾ ਜਿਹੜਾ ਸੈਟਅਪ ਹੈਗਾ ਉਹ ਕਿਸਾਨਾਂ ਦੇ ਲਈ ਲਿਆਂਦਾ ਗਿਆ ਇੱਥੇ। ਤਾਂ ਬਹੁਤ ਇੱਕ ਸ਼ਲਾਘਾਯੋਗ ਕਦਮ ਹੈ Khalsa Aid ਦਾ ਵੀ। ਤਾਂ ਇਹ ਆਉਣ ਵਾਲੇ ਸਮੇਂ ਵਿੱਚ ਜਿਹੜਾ ਪ੍ਰੋਜੈਕਟ ਹੈਗਾ ਇਹ ਅੱਗੇ ਬੜਾ ਵਧਾਇਆ ਵੀ ਜਾ ਸਕਦਾ, ਕਿਉਂਕਿ ਹਜੇ ਇਹਦੀ ਸ਼ੁਰੂਆਤ ਹੈਗੀ ਹੈ। ਤਾਂ ਬਾਈ ਜੀ ਨਾਲ ਇੱਕ ਵਾਰੀ ਗੱਲ ਕਰ ਲੈਂਦੇ ਹਾਂ, ਕਿਉਂਕਿ ਇਹ ਇਹ ਪਾਇਲਟ ਪ੍ਰੋਜੈਕਟ ਦੀ ਸ਼ੁਰੂਆਤ ਜਿਹੜੀ ਹੈ ਇਹ ਬਠਿੰਡਾ ਦੇ ਪਿੰਡ ਮੰਡੀ ਖੁਰਦ ਤੋਂ ਜਿਹੜੀ ਹੈ ਕੀਤੀ ਗਈ ਹੈ। ਕਿਸਾਨਾਂ ਲਈ ਬਹੁਤ ਕੁਝ ਜਿਹੜਾ ਹੈਗਾ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ, ਪਰ ਫਿਰ ਵੀ Khalsa Aid ਨੇ ਉਪਰਾਲਾ ਕੀਤਾ। ਬਾਈ ਜੀ, ਕੰਮ ਸਰਕਾਰਾਂ ਦਾ ਸੀ, ਪਰ ਫਿਰ ਵੀ Khalsa Aid ਮੈਨੂੰ ਲੱਗਦਾ ਪਹਿਲ ਦੇ ਆਧਾਰ ਦੇ ਉੱਤੇ ਕਰ ਰਹੀ ਹੈ।
ਹਾਂਜੀ,
ਕੀ ਕਹਿਣਾ ਚਾਹੋਗੇ ਇਸ ਚੀਜ਼ ਦੇ ਬਾਰੇ?
ਦੇਖੋ, ਜੇ ਸਰਕਾਰਾਂ
ਇੱਕ ਬੇਨਤੀ ਹੈ ਜ਼ਰੂਰੀ, ਇੱਕ ਮੇਰੇ ਹੱਥ 'ਚ ਡਾਇਰੀ ਹੈ ਕਿ ਸੱਜਣ ਦੀ
ਦੇਖੋ, ਇਹਦੇ ਵਿੱਚ ਸ- ਇਹ ਜਿਹੜੀ ਕਿਸ- ਕਿਸਾਨ ਨੇ ਜਿਹੜੀਆਂ ਆਪਣੀਆਂ Khalsa Aid ਦਾ ਸ਼ੁਰੂ ਤੋਂ ਹੀ ਇਹ ਯੋਗਦਾਨ ਰਿਹਾ, ਪਰ ਕਿਤੇ ਵੀ ਕਿਸਾਨੀ ਦੇ ਵਿੱਚ ਲੋੜ ਪੈਂਦੀ ਹੈ ਸਾਨੂੰ, ਕਿਤੇ ਹੜ੍ਹ ਆਉਂਦੇ ਆ ਜਾਂ ਕੁਦਰਤੀ ਆਫਤ ਆਉਂਦੀ ਆ, ਉੱਥੇ ਅਸੀਂ ਫਿਰ ਇਹ ਨਹੀਂ ਦੇਖਦੇ ਕੰਮ ਕਿਹਦਾ ਸੀ, ਅਸੀਂ ਉਹਨਾਂ ਤੋਂ ਮੂਹਰੇ ਹੋ ਕੇ ਅੱਗੇ ਆਉਂਦੇ ਹਾਂ।
ਇਹਦੇ ਤੇ ਸੋ ਅੱਜ ਵੀ ਆਪਾਂ
ਤੇ ਸਾਨੂੰ ਇਸ ਚੀਜ਼ ਦੀ ਵੀ ਬਹੁਤ ਲੋੜ ਮਹਿਸੂਸ ਹੋਈ ਆ, ਕਿਉਂਕਿ ਖੇਤੀ ਹੁਣ ਲਾਹੇਵੰਦ ਕਿੱਤਾ ਬਣਦੀ ਜਾ ਰਹੀ ਸੀ। ਉਹ ਇਸ ਕਰਕੇ ਬਣਦੀ ਜਾ ਰਹੀ ਸੀ ਵੀ ਕਿ ਆਪਣਾ ਹੁਣ ਨੌਜਵਾਨ ਜਿਹੜੇ ਆ ਉਹ ਹੱਥੀਂ ਕਿਰਤ ਨਹੀਂ ਕਰਦੇ, ਖੇਤੀ ਕਰਨੋਂ ਦੂਰ ਜਾ ਰਹੇ ਆ। ਤੇ ਇਹ ਅਸੀਂ ਮਸ਼ੀਨਰੀ ਇਸ ਪਿੰਡ ਦੇ ਵਿੱਚ ਤਾਂ ਹੀ ਦੇ ਕੇ ਸ਼ੁਰੂ ਕੀਤਾ ਵਾ ਤਾਂ ਕਿ ਅਸੀਂ ਇਹਨੂੰ ਲਾਹੇਵੰਦ ਖੇਤੀ ਬਣਾ ਸਕੀਏ।
ਸੋ ਅੱਜ ਸਾਡੇ ਦਰਮਿਆਨ ਬਹੁਤ ਹੀ ਪੰਜਾਬ ਦੇ ਕੋਨੇ-ਕੋਨੇ ਤੋਂ ਆਉਂਦੇ ਸ਼ਖਸੀਅਤਾਂ ਸਾਡੇ ਦਰਮਿਆਨ ਹੈ।
ਕਿਸਾਨ ਵੀ ਬੜੇ ਖੁਸ਼ ਹੈ ਜੀ, ਕਿਸਾਨਾਂ ਨਾਲ ਵੀ ਗੱਲਬਾਤ ਹੋਈ ਹੋਣੀ, ਬੜੀ ਖੁਸ਼ੀ ਕਿਸਾਨਾਂ 'ਚ ਵੀ ਹੈਗੀ ਹੈ ਜੀ।
ਸਾਡੇ ਪਿੰਡ ਨੂੰ ਇਸ ਗੱਲ ਦਾ ਬੇਹੱਦ ਮਾਣ ਹੈ ਕਿ ਅੱਜ Khalsa Aid ਦੇ ਛੱਬੀ ਸਾਲ ਪੂਰੇ ਹੋਣ ਦੇ ਉੱਤੇ ਮਹਾਨ ਵਿਅਕਤੀ ਜਿਨ੍ਹਾਂ ਨੇ ਇਸ ਘਾਲਣਾ 'ਚ ਹਿੱਸਾ ਪਾਇਆ, Khalsa Aid ਨੂੰ ਪੂਰੀ ਦੁਨੀਆ ਦੇ ਵਿੱਚ ਲੈ ਕੇ ਜਾਣ ਲਈ ਹਿੱਸਾ ਪਾਇਆ, ਸਰਦਾਰ ਕੁਲਵੰਤ ਸਿੰਘ ਜੀ,
ਹਾਂਜੀ, ਕਿਸਾਨਾਂ 'ਚ ਬਹੁਤ ਖੁਸ਼ੀ ਹੈ ਇਸ ਚੀਜ਼ ਦੀ। ਕਾਫੀ ਚਿਰ ਤੋਂ ਇਹ ਪ੍ਰੋਗਰਾਮ ਦੀ ਪਲੈਨਿੰਗ ਚੱਲ ਰਹੀ ਸੀ ਤੇ ਕਿਸਾਨ ਜਿਹੜੇ ਪਿੰਡ ਦੇ ਸਾਡੇ ਨਾਲ ਪੰਜਾਹ ਕਿਸਾਨ ਜਿਹੜੇ ਆ ਇਹਦੇ ਨਾਲ ਐਡ ਹੋ ਗਏ ਸਾਡੇ ਨਾਲ, ਉਹ ਬਹੁਤ ਖੁਸ਼ ਆ ਵੀ ਅਸੀਂ ਇਹ ਚੀਜ਼ਾਂ ਜਿਹੜੀਆਂ ਨਹੀਂ ਸੀ ਵਰਤੀਆਂ, ਨਾ ਅਸੀਂ ਆਉਣ ਵਾਲੇ ਸਮੇਂ 'ਚ ਕਿਤੇ ਵਰਤ ਸਕਦੇ ਸਾਂ, ਤੇ ਸਾਨੂੰ ਇਹ ਚੀਜ਼ਾਂ Khalsa Aid ਵੱਲੋਂ ਦਿੱਤੀਆਂ ਗਈਆਂ, ਸਾਰੇ ਕਿਸਾਨ ਖੁਸ਼ ਹੈ ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ।
ਉਹ ਸਾਡੇ ਦਰਮਿਆਨ ਪਹੁੰਚੇ ਹੈ, ਜਿੱਥੇ ਅਸੀਂ ਉਹਨਾਂ ਦਾ Khalsa Aid ਦੇ ਟਰਸਟੀ ਹੋਣ ਦੇ ਨਾਤੇ ਜੀ ਆਇਆਂ ਕਹਿੰਦੇ ਆ।
ਤਾਂ ਤੁਸੀਂ ਦੇਖ ਰਹੇ ਹੋ Khalsa Aid ਦਾ ਇੱਕ ਵੱਡਾ ਉਪਰਾਲਾ, ਇੱਕ pilot project Khalsa Aid ਦਾ ਜਿਹੜਾ ਲਾਂਚ ਕੀਤਾ ਗਿਆ, ਉਹ ਹੈਗਾ ਸਾਂਝੀ ਖੇਤੀ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਆ।
ਸਾਂਝੀ ਖੇਤੀ ਦੇ ਤਹਿਤ ਪੰਜ ਕਿੱਲੇ ਜਿਹੜੇ ਕਿਸਾਨਾਂ ਕੋਲ ਜ਼ਮੀਨ ਹੈਗੀ ਜਾਂ ਪੰਜ ਕਿੱਲੇ ਤੋਂ ਘੱਟ ਹੈ, ਜਿਹੜੇ ਛੋਟੇ ਕਿਸਾਨ ਹੈ, ਉਹਨਾਂ ਨੂੰ ਮਹਿੰਗੀਆਂ ਮਸ਼ੀਨਰੀਆਂ ਉਪਲਬਧ ਕਰਾ ਕੇ Khalsa Aid ਇੱਕ ਚੰਗਾ ਉਪਰਾਲਾ ਕਰ ਰਹੀ ਹੈ।
ਇਸ ਤੋਂ ਇਲਾਵਾ ਅੱਜ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸਾਡੇ ਕੋਲ ਸਰਦਾਰ ਸੁਖਪਾਲ ਸਿੰਘ ਜੀ ਭੁੱਲਰ ਅੱਜ ਦੇ ਪ੍ਰੋਗਰਾਮ ਦੇ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸਾਡੇ ਵਿੱਚ ਹਾਜ਼ਰ ਹੋਏ ਆ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ।
ਤੇ ਉਮੀਦ ਹੈ ਜਿਸ ਤਰੀਕੇ ਨਾਲ ਇਸ ਪਾਇਲਟ ਪ੍ਰੋਜੈਕਟ ਦੀ ਸ਼ੁਰੂਆਤ ਬਠਿੰਡਾ ਦੇ ਪਿੰਡ ਮੰਡੀ ਖੁਰਦ ਤੋਂ ਕੀਤੀ ਗਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਪਿੰਡਾਂ ਨੂੰ Khalsa Aid ਵੱਲੋਂ ਕਵਰ ਕੀਤਾ ਜਾਊਗਾ।
ਅੱਜ ਸਾਡੇ ਵਿਚਕਾਰ ਜੈ ਸਿੰਘ ਬਰਾੜ ਜੀ, ਸੋ ਜਿਹੜੇ ਸਾਡੇ ਨਾਲ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਵੀ ਕਰਨਗੇ, ਸੋ ਉਹ ਸਾਡੇ ਦਰਮਿਆਨ ਪਹੁੰਚੇ ਆ, ਉਹਨਾਂ ਨੂੰ ਵੀ ਜੀ ਆਇਆਂ।
ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, ਰੋਜ਼ਾਨਾ Spokesman, ਬਠਿੰਡਾ।
ਬਹੁਤ ਹੀ।